ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਅਜੀਜਪੁਰ ਟੋਲ ਪਲਾਜ਼ਾ ਖੜੇ ਹਾਂ, ਜਿੱਥੇ ਕੁਝ ਸਮਾਂ ਪਹਿਲਾਂ, ਆਪਾਂ ਕਹਿ ਦਈਏ ਕਿ ਕੁਝ ਇੱਕ ਇੱਕ ਮਹੀਨਾ ਪਹਿਲਾਂ ਇੱਕ ਰੌਲਾ ਪਿਆ ਸੀ, ਸੋਸ਼ਲ ਮੀਡੀਆ ਤੇ ਇੱਕ ਅਫਵਾਹ ਫੈਲੀ ਸੀ ਕਿ ਅਜੀਜਪੁਰ ਟੋਲ ਪਲਾਜ਼ਾ ਜਿਹੜਾ ਹੈਗਾ ਗਿਆਰਾਂ ਮਈ ਦੋ ਹਜ਼ਾਰ ਤੇਈ ਤੱਕ ਇਹਦੀ ਮਿਆਦ ਸੀ, ਇਹਦੀ ਮਿਆਦ ਪੁੱਗ ਚੁੱਕੀ ਹੈਗੀ ਔਰ ਇੱਥੇ ਜਿਹੜਾ ਟੋਲ ਟੈਕਸ ਹੈਗਾ ਨਜਾਇਜ਼ ਰੂਪ ਵਿੱਚ ਗਲਤ ਤਰੀਕੇ ਨਾਲ ਜਿਹੜਾ ਟੋਲ ਟੈਕਸ ਵਸੂਲਿਆ ਜਾ ਰਿਹਾ। ਹਾਲਾਂਕਿ ਇਸ ਪੋਸਟ ਨੂੰ ਕੁਝ ਅਜਿਹੇ ਪੱਤਰਕਾਰਾਂ ਨੇ ਵੀ ਸ਼ੇਅਰ ਕੀਤਾ, ਇਹ ਪੱਤਰਕਾਰਾਂ ਨੇ ਆਪਣੀ ਪੋਸਟਾਂ 'ਚ ਆਪਣੇ Facebook ਤੇ ਪਾਇਆ, ਜਿਹਨਾਂ ਦਾ ਪੱਤਰਕਾਰਤਾ ਨਾਲ ਅੱਜ ਦੀ ਡੇਟ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ, ਸਿਰਫ ਅ, ਝੂਠੀਆਂ ਅਫਵਾਹਾਂ ਫੈਲਾ ਕੇ ਆਪਣੀ ਜਿਹੜੀ ਪੱਤਰਕਾਰਤਾ ਨੂੰ ਕਾਇਮ ਰੱਖਣਾ ਚਾਹੁੰਦੇ ਆ। ਪਰ ਆਪਾਂ ਅੱਜ ਸਪਸ਼ਟ ਕਰ ਦਈਏ ਕਿ ਇਸ ਟੋਲ ਪਲਾਜ਼ੇ ਦਾ ਨਵਾਂ ਕੰਟਰੈਕਟ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੋਇਆ, ਜੋ ਕਿ ਸੱਤ ਫਰਵਰੀ ਦੋ ਹਜ਼ਾਰ ਪੱਚੀ ਤੱਕ ਲਈ ਹੋਇਆ। ਟ੍ਰੈਫਿਕ ਕੰਪਨੀ ਨਾਮ ਦੀ ਜਿਹੜੀ ਹੈਗੀ ਆ, ਟ੍ਰੈਫਿਕ ਮੂਵਮੈਂਟ ਨਾਮ ਦੀ ਇੱਕ ਕੰਪਨੀ ਹੈਗੀ, ਉਸ ਨੇ ਜਿਹੜਾ ਇਸ ਦਾ ਨਵਾਂ ਕੰਟਰੈਕਟ ਲਿਆ ਹੈਗਾ ਟੋਲ ਪਲਾਜ਼ੇ ਦਾ ਇੱਕ ਸਾਲ ਲਈ, ਜਿਸ ਨੂੰ National Highway Authority of India ਵੱਲੋਂ ਪਾਸ ਕੀਤਾ ਗਿਆ। ਨੈਸ਼ਨਲ ਹਾਈਵੇ ਅਥਾਰਟੀ ਨੇ ਜਿਹੜਾ ਇਸ ਕੰਪਨੀ ਨੂੰ ਇੱਕ ਸਾਲ ਲਈ ਟੋਲ ਕਲੈਕਸ਼ਨ ਦਾ ਜਿਹੜਾ ਠੇਕਾ ਦਿੱਤਾ ਹੈਗਾ। ਔਰ ਸਪਸ਼ਟ ਕਰ ਦਈਏ ਕਿ ਇਸ ਦਾ ਹਜੇ ਕੋਈ ਮਿਆਦ ਨਹੀਂ ਪੁੱਗੀ। ਸਾਡੀ ਇਸ ਸੰਬੰਧੀ ਜਿਹੜਾ ਹੈਗਾ ਕਿਸਾਨ ਮੋਰਚੇ ਦੇ ਜਿਹੜੇ ਪ੍ਰਧਾਨ ਹੈਗੇ ਆ, ਲਖਵਿੰਦਰ ਸਿੰਘ, ਉਹਨਾਂ ਨਾਲ ਵੀ ਗੱਲ ਹੋਈ। ਉਹਨਾਂ ਨੇ ਵੀ ਇਹ ਗੱਲ ਸਪਸ਼ਟ ਕੀਤੀ ਕਿ ਕੁਝ ਪੱਤਰਕਾਰਾਂ ਵੱਲੋਂ ਜਿਹੜੀਆਂ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ, ਜਦੋਂ ਉਹਨਾਂ ਪੱਤਰਕਾਰਾਂ ਕੋਲ ਸਪਸ਼ਟੀਕਰਨ ਮੰਗਿਆ ਜਾਂਦਾ ਹੈ ਤਾਂ ਉਹ ਪੱਤਰਕਾਰ ਨਾ ਨੁੱਕਰ ਕਰਦੇ ਹਨ, ਕੋਈ ਪੀਡੀਐਫ ਜਾਂ ਕੋਈ ਅ, ਸਬੂਤ ਆਪਣੇ ਅਖਬਾਰ ਦੇ ਪੇਸ਼ ਕਰਨ 'ਚ ਜਿਹੜੇ ਨਾਕਾਮ ਹੁੰਦੇ ਹਨ। ਸਿਰਫ ਅਜਿਹੇ ਜਿਹੜੇ ਪੱਤਰਕਾਰ ਹੈਗੇ ਆ ਸੋਸ਼ਲ ਮੀਡੀਆ ਦੇ ਉੱਪਰ ਗੁੰਮਰਾਹ ਕਰ ਰਹੇ ਹਨ ਲੋਕਾਂ ਨੂੰ ਔਰ ਜਿਹੜੀ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ, ਉਹ ਸਿਰਫ ਆਪਣੀ ਜਿਹੜੀ ਝੂਠੀ ਪੱਤਰਕਾਰਤਾ ਜਿਹੜੀ ਹੈਗੀ ਆ ਉਸ ਨੂੰ ਕਾਇਮ ਰੱਖਣ ਵਾਸਤੇ, ਆਪਣੀ ਝੂ- ਝੂਠੀ ਜਿਹੜੀ ਸ਼- ਸ਼ੋਹਰਤ ਹੈਗੀ ਆ, ਜਿਹੜੀ ਆਪਣੀ ਝੂਠੀ ਜਿਹੜੀ ਪ- ਪੱਤਰਕਾਰਤਾ ਨੂੰ ਜਿਹੜੀ ਕਾਇਮ ਰੱਖਣ ਵਾਸਤੇ ਜਿਹੜੀ ਅਫਵਾਹ ਫੈਲਾਈ ਜਾ ਰਹੀ ਹੈ, ਉਹਨਾਂ ਤੋਂ ਜਿਹੜੀ ਸੁਚੇਤ ਰਹਿਣ ਦੀ ਲੋੜ ਹੈਗੀ। ਆਪਾਂ ਕਨਫਰਮ ਕਰ ਦਈਏ, ਆਪਾਂ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਇਹ ਜਿਹੜਾ ਟੋਲ ਪਲਾਜ਼ਾ ਜਿਸ ਦੇ ਬਾਰੇ ਅਫਵਾਹ ਫੈਲਾਈ ਜਾ ਰਹੀ ਸੀ ਕਿ ਗਿਆਰਾਂ ਮਈ ਦੋ ਹਜ਼ਾਰ ਤੇਈ ਨੂੰ ਜਿਹੜੀ ਇਹਦੀ ਮਾਨਤਾ ਜਿਹੜੀ ਹੈਗੀ ਹੈ, ਜਿਹੜੀ ਇਹਦੀ ਮਿਆਦ ਜਿਹੜੀ ਪੁੱਗ ਚੁੱਕੀ ਹੈਗੀ, ਪਰ ਨਹੀਂ, ਅਜਿਹਾ ਕੁਝ ਨਹੀਂ। ਆਪਾਂ ਹੁਣ ਇਸ ਸੰਬੰਧੀ ਜਿਹੜਾ ਇੱਥੇ ਦੇ ਮੈਨੇਜਰ ਹੈਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਸਪਸ਼ਟ ਕੀਤਾ ਕਿ ਉਹਨਾਂ ਨੂੰ ਜਿਹੜਾ ਇੱਕ ਸਾਲ ਦਾ contract National Highway Authority of India ਵੱਲੋਂ ਦਿੱਤਾ ਗਿਆ ਹੈਗਾ।
सर, क्या नाम क्या है आपका जी?
अजय प्रताप सिंह।
आप मैनेजर हो यहाँ पे?
जी।
तो कौन सी कंपनी है?
Traffic media.
Traffic media. आपने अजीजपुर टोल प्लाजा कब से लिया हुआ है?
आठ फरवरी से।
आठ फरवरी से। एक सोशल मीडिया पे अफवाह फैल रही है कि ये जो है ग्यारह मई दो हज़ार तेईस से इसका खत्म हो गया कॉन्ट्रैक्ट, तो अभी क्या आपका क्या कहना है?
जब खत्म हो गया तो टेंडर कैसे मिलता हमको? एक साल का टेंडर है हमारा।
किसने किया आपका टेंडर?
एन एच आई ने।
नेशनल हाईवे ने?
जी नहीं।
अगर खत्म हो गया तो फिर तो नहीं करते?
नहीं, वो नहीं होता।
अच्छा जी।
जी।
एक साल का हुआ, कब तक है आपका?
एक साल अगली आठ फरवरी सात फर, आठ फरवरी तक का ये।
आठ फरवरी तक, आठ फरवरी दो हज़ार पच्चीस तक है।
हाँ, सुबह पच्चीस तक, सुबह तक।
आपने देखा कि एक सोशल मीडिया पे घूम रहा है कि ये, तो कोई एक्शन लिया आपने कोई?
जी, देखा। सर, ये जानकारी की बोले ये तो ऐसी अफवाह है, पी से हमने पूछा।
अच्छा है।
हाँ, तो कुछ बोले नहीं, ऐसा कुछ नहीं है।
अच्छा जी, आपको एक जानी जानकारी थी तो आपने कुछ ना कुछ अपने नेशनल हाईवे को लिख के बोला क्या अफवाह है?
जी। हम्म। लिख के सर अभी नहीं भेजा, क्योंकि ये तो बोल रहे कि ये तो ऐसी न्यूज़ वो बना के भेज रहे हो, उसका कोई वो नहीं है।
होक्स न्यूज़ है।
हाँ।
ठीक।